ਮੀਆਂ ਬੀਵੀ ਦੋ ਦੋ ਟੀਚਰ ਨੇ, ਚੰਗੀ ਉਹਨਾਂ ਨੂੰ ਲੱਗਦੀ ਤਨਖਾਹ, ਏਸੀ ਸੱਟ ਲੈਂਦੇ, ਜਮਾਂ ਬਾਹਰੋਂ ਨਿਕਲਦੇ ਨਹੀਂ। ਬਹੁਤੇ ਮੁਲਾਜ਼ਮਾਂ ਦੇ ਇਹੀ ਹਾਲ ਆ। ਤੇ ਬਹੁਤੇ ਕੋਈ ਪ੍ਰਾਈਵੇਟ ਆ ਕੇ, ਘਰੋਂ ਆ ਕੇ, ਕਿਉਂ 2 ਵਜੇ ਵਿਹਲੇ ਹੁੰਦੇ, 3 ਵਜੇ, ਪ੍ਰਾਈਵੇਟ ਕੰਮ ਵੀ ਵੱਢ ਲਏ ਬਹੁਤੇ ਨੇ, ਕੋਈ ਪਲਾਟ ਵੇਚੀ ਜਾਂਦਾ, ਕੋਈ ਹੋਰ ਕੰਮ ਕਰੀ ਜਾਂਦਾ। ਇਸ ਕਰਕੇ ਬਹੁਤ ਸਾਥੀ ਫੀਲ ਨਾ ਕਰਨ, ਪਰ ਇਹ ਤਰਾਸਦੀ ਆ। ਤੇ ਸਾਡੇ ਚ 80% ਤੋਂ ਜ਼ਿਆਦਾ ਗਿਣਤੀ ਲੇਡੀ ਦੀ ਆ। ਉਹ 80% ਲੇਡੀਜ਼ ਕਿਤੇ ਜਾਂਦੀਆਂ ਨਹੀਂ। ਗੁੱਸਾ ਨਾ ਮੰਨਣਾ, ਪਰ ਤੁਸੀਂ ਲੋਕਲ ਧਰਨਾ ਲਾ ਲਓ, ਸਕੂਲ ਦੇ ਬਾਹਰ ਪੂਰੇ ਲਾ ਲਓ, ਬਲਾਕ ਚ ਲਾ ਲਓ, ਜ਼ਿਲ੍ਹੇ ਚ ਲਾ ਲਓ, ਉੱਥੇ ਵੀ ਕੀ ਕਹਿਣਾ ਦੱਸ ਵੀ ਬਹੁਤ ਸੁਚੇਤ ਲੇਡੀਜ਼ ਨੇ ਜਿਹੜੀਆਂ ਔਰਤ ਅਧਿਆਪਕ ਨੇ, ਉਹ ਆ ਜਾਣ, ਪਰ ਕਿਤੇ ਆਉਂਦੀਆਂ ਨਹੀਂ। ਇਸ ਕਰਕੇ ਜਦੋਂ 100 ਚੋਂ 80 ਅਧਿਆਪਿਕਾਵਾਂ ਜਾਂ ਅਧਿਆਪਕ ਲੜਾਈ ਤੋਂ ਬਾਹਰ ਨੇ, ਤਾਂ 80% ਲੜਾਈ ਹਾਰੀ ਹੋਈ ਲੜ ਰਹੇ ਹੁੰਦੇ ਹਾਂ ਅਸੀਂ। 20% ਅਧਿਆਪਕ ਨੇ ਜਿਹੜੇ ਆਉਂਦੇ ਨੇ, ਤਾਂ 20% ਲੜਾਈ ਲੜ ਰਹੇ ਆ, ਤੇ 20% ਦੇ ਵਿੱਚੋਂ ਵੀ 2-3% ਲੜਾਈ ਹੈ ਜਿਹੜੀ, 2-3% ਲੋਕ ਨੇ ਜਿਹੜੇ ਅਧਿਆਪਕ ਨੇ, ਉਹ ਮੁਲਾਜ਼ਮ ਧਰਨਿਆਂ ਮੁਜ਼ਾਹਰਿਆਂ 'ਚ, ਰੈਲੀਆਂ 'ਚ ਆਉਂਦੇ ਨੇ। ਤਾਂ 100 'ਚੋਂ ਲੜਾਈ 2-3% ਲੜੀ ਜਾ ਰਹੀ ਹੈ ਤੇ ਪ੍ਰਾਪਤੀਆਂ ਵੀ 2-3% ਹੀ ਹੋਣਗੀਆਂ ਫਿਰ। ਇਸ ਕਰਕੇ ਜਿੰਨਾ ਚਿਰ ਸਾਨੂੰ ਰੜਕ ਹੀ ਹੈ ਨਹੀਂ ਸਾਡੇ ਦਿਮਾਗ ਦੇ ਵਿੱਚ, ਸਾਨੂੰ ਪੀੜ ਹੀ ਹੈ ਨਹੀਂ ਸਾਥੋਂ ਖੋਹਿਆ ਕੀ ਕੁਝ ਜਾ ਰਿਹਾ, ਆਉਣ ਵਾਲਾ ਸਮਾਂ ਕਿਹੋ ਜਿਹਾ ਆ ਰਿਹਾ, ਤਾਂ ਫਿਰ ਇਹ ਜਦੋਂ ਅਸੀਂ ਸਮਝਣਾ ਹੀ ਨਹੀਂ ਚਾਹੁੰਦੇ, ਤਾਂ ਫਿਰ ਜਿੰਨਾ ਚਿਰ ਸਮਝਣਾ ਨਹੀਂ ਚਾਹੁੰਦੇ, ਲੜਨਾ ਵੀ ਨਹੀਂ ਚਾਹੁੰਦੇ, ਕਿਉਂਕਿ ਲੜਾਈ ਸਮਝ ਨਾਲ ਬਣਦੀ ਆ, ਨੀਤੀਆਂ ਦੇ ਖਿਲਾਫ ਲੜਾਈ ਬਣਦੀ ਹੁੰਦੀ ਆ। ਆਰਥਿਕ ਮੁੱਦਿਆਂ ਤੇ ਲੜਾਈ ਕਹਿ ਤਾਂ ਦਿੰਦੇ ਆ, ਪਰ ਆਰਥਿਕ ਮੁੱਦਿਆਂ ਦੇ ਨਾਲੋਂ ਇੱਕ ਲੜਾਈ ਸਮਾਜਿਕ ਪੱਧਰ ਦੀ ਹੁੰਦੀ ਆ, ਵਿਹਾਰਕ ਪੱਧਰ ਦੀ ਹੁੰਦੀ ਆ, ਸਮਝ ਦੇ ਪੱਧਰ ਦੀ ਹੁੰਦੀ ਆ। ਸਰਕਾਰ, ਮੋਦੀ ਦੀ ਸਰਕਾਰ, ਜਿਹਨੂੰ ਆਪਾਂ ਕਹਿੰਦੇ ਸੰਸਾਰੀਕਰਨ, ਨਿੱਜੀਕਰਨ, ਭਗਵਾਂਕਰਨ, ਤਿੰਨਾਂ ਮੁੱਦਿਆਂ ਨੂੰ ਸਿਰ ਜੋੜ ਕੇ ਲੱਗੇ ਹੋਏ ਆ, ਸਾਰਾ ਕੁਝ ਕਹਿੰਦੇ ਕਰਾਂਗੇ, ਰੋਕ ਕੇ ਦਿਖਾਵੇ ਕਿਹੜਾ ਰੋਕਦਾ। ਤੇ ਕਿਸਾਨਾਂ ਨੇ ਜ਼ਰੂਰ ਰੋਕ ਲਿਆ, ਪਰ ਹੋਰ ਕਿਸੇ ਦੀ ਇੰਨੀ ਅੱਜ ਤੱਕ ਹਿੰਮਤ ਜਾਂ ਮੁਲਾਜ਼ਮਾਂ ਦੀ ਜਾਂ ਜਥੇਬੰਦੀਆਂ ਦੀ ਜਾਂ ਮਜ਼ਦੂਰਾਂ ਦੀ ਐਡੀ ਗਿਣਤੀ ਹੋਣ ਦੇ ਬਾਵਜੂਦ ਵੀ ਕੇਂਦਰ ਸਰਕਾਰ ਦਾ ਲਗਾਤਾਰ ਕੁਹਾੜਾ ਜਿਹੜਾ, ਜਾਂ ਪੰਜਾਬ ਸਰਕਾਰਾਂ ਦਾ, ਰਾਜ ਸਰਕਾਰਾਂ ਦਾ ਜਿਹੜਾ ਕੁਹਾੜਾ ਲਗਾਤਾਰ ਮੁਲਾਜ਼ਮਾਂ ਦੇ ਮੰਗਾਂ ਮਸਲਿਆਂ ਦੇ ਚੱਲ ਰਿਹਾ, ਇਹਨਾਂ ਦੇ ਹੱਕ ਲਗਾਤਾਰ ਖੋਹੇ ਜਾ ਰਹੇ ਨੇ, ਪਰ ਕਿਸੇ ਨੂੰ ਅਜੇ ਤੱਕ ਪੀੜ ਮਹਿਸੂਸ ਨਹੀਂ ਹੋ ਰਹੀ। ਜਿਹੜਾ ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ ਆ ਜਿਹੜਾ, ਇਹ ਵੀ ਇਸੇ ਚੋਂ ਨਿਕਲਿਆ, ਕਿਉਂਕਿ ਜਿਹੜੇ ਸਾਥੀ ਇਸ ਮੰਗ ਨੂੰ ਲੈ ਕੇ ਲਗਾਤਾਰ ਚੱਲੇ ਸੀ, ਲਗਾਤਾਰਤਾ ਦੀ ਘਾਟ ਰਹੀ ਆ, ਸਰਕਾਰ ਨਾਲ ਕਿਤੇ ਟੱਕਰ ਦੇਣ ਦੇ ਵਿੱਚ ਫਰਕ ਰਿਹਾ। ਅਤਿੰਦਰ ਜੀ ਨੇ ਜਿਵੇਂ ਦੱਸਿਆ, ਅਸੀਂ ਸਾਂਝੀ ਲੜਾਈ ਦੇ ਹੱਕ 'ਚ ਹਾਂ। ਇਹ ਵੀ ਚਾਹੁੰਦੇ ਨੇ ਵੀ ਪੰਜਾਬ ਦੇ ਵਿੱਚ ਇੱਕ ਅਜਿਹਾ ਫਰੰਟ ਬਣੇ, ਅਧਿਆਪਕਾਂ ਨੂੰ, ਮੁਲਾਜ਼ਮਾਂ ਨੂੰ ਕਹਿਣ ਦਾ ਮੌਕਾ ਨਾ ਮਿਲੇ ਵੀ ਤੁਸੀਂ ਅੱਡ ਅੱਡ ਹੋ, ਤੁਸੀਂ ਇਕੱਠੇ ਕਿਉਂ ਨਹੀਂ ਹੁੰਦੇ। ਇਕੱਠੇ ਹੋ ਜਦੋਂ, ਤਾਂ ਕਿ ਸਾਰੇ ਮੁਲਾਜ਼ਮ ਇਕੱਠੋਂ ਘੱਟੋ ਘੱਟ ਇਹ ਨਾ ਕਹਿਣ ਵੀ ਤੁਸੀਂ ਅੱਡ ਅੱਡ ਹੋ ਕੇ ਲੜਦੇ ਹੋ। ਫਿਰ ਦੇਖਦੇ ਹਾਂ ਕਿੰਨੇ ਮੁਲਾਜ਼ਮ ਨਿਕਲਦੇ ਨੇ। ਅੱਜ 2-2.5 ਲੱਖ ਦੀ ਗਿਣਤੀ ਹੋਵੇ, ਅਸੀਂ ਸੰਗਰੂਰ ਰੈਲੀ ਵੀ ਦੇਖੀ ਆ, ਲੁਧਿਆਣਾ ਰੈਲੀ ਵੀ ਦੇਖੀ ਆ, ਗਿਣਤੀ 3000, 3500 ਤੋਂ ਵੱਧ ਨਹੀਂ ਹੁੰਦੀ। ਜੇ 2.5 ਲੱਖ ਦੇ ਵਿੱਚੋਂ 3000 ਜਾਂ 3500 ਆਉਂਦੇ ਨੇ, ਤਾਂ ਪਰਸੈਂਟੇਜ ਕੱਢ ਕੇ ਦੇਖ ਲਓ, ਜਿਹੜੀ ਮੈਂ ਪਹਿਲਾਂ ਦੱਸੀ ਆ, ਉਹੀ ਪਰਸੈਂਟੇਜ ਆ। ਓਨੇ ਕੁ ਲੋਕ ਲੜਨਾ ਚਾਹੁੰਦੇ, ਓਨੀਆਂ ਕੁ ਸਾਡੀ ਫਿਰ ਪ੍ਰਾਪਤੀਆਂ ਹੋਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਇਹ ਮੋਰਚਾ 3 ਦਿਨਾਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਅੰਜਾਮ ਤੱਕ ਪਹੁੰਚੂਗਾ। ਇੱਥੋਂ ਲੋਕ ਨਵੀਂ ਜਾਗਰਤੀ ਲੈ ਕੇ ਜਾਣਗੇ, ਨਵੀਂ ਸਿੱਖਿਆ ਲੈ ਕੇ ਜਾਣਗੇ, ਕਿਉਂਕਿ ਕੇਡਰ ਇੱਕ ਤਰ੍ਹਾਂ ਦਾ ਇੱਥੋਂ ਸਿੱਖਣ ਨੂੰ ਬਹੁਤ ਕੁਝ ਮਿਲਣਾ ਤੇ ਪੰਜਾਬ ਦੇ ਵਿੱਚ ਇੱਕ ਨਵੀਂ ਊਰਜਾ ਮਿਲੂ। ਇਸ ਕਰਕੇ ਜਿਹੜੇ ਸਾਥੀ ਆਏ, ਉਹਨਾਂ ਦਾ ਧੰਨਵਾਦ। 3 ਦਿਨਾਂ ਮੋਰਚੇ ਨੂੰ ਚੜ੍ਹਦੀ ਕਲਾ 'ਚ ਲੈ ਕੇ ਆਉਣਾ, ਬਹੁਤ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜੀ।